Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸ਼ਾਮ ਦਾ ਟਾਈਮ ਆ ਜੀ। ਇਹ ਸਾਡੀ ਉਹ ਵਾਰਡ ਆ ਜਿਹੜੀ ਟੈਂਪਰੇਰੀ ਵਾਰਡ ਕਹਿੰਦੇ ਆ, ਜਿਹਦੇ ਵਿੱਚ ਸਾਡੇ ਉਹ ਮੈਂਬਰ ਰਹਿੰਦੇ ਨੇ ਜਿਹੜੇ ਕੈਂਪ ਦੇ ਵਿੱਚ ਆਉਂਦੇ ਨੇ, ਸੰਗਲਾਂ ਨਾਲ ਬੰਨ੍ਹ ਕੇ ਮਾਂ-ਬਾਪ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ। ਧੀਆਂ ਭੈਣਾਂ ਸਾਡੀਆਂ, ਮਾਵਾਂ ਸਾਡੀਆਂ ਦਿਮਾਗੀ ਵੱਡੀਆਂ ਗੰਭੀਰ ਸਮੱਸਿਆਵਾਂ ਨਾਲ ਘਿਰੇ ਹੋਏ ਨੇ, ਜਿਹੜੇ ਕਮਰਿਆਂ 'ਚ ਬੰਦ ਨੇ, ਸੜਕਾਂ 'ਤੇ ਘੁੰਮਣ ਲਈ ਮਜਬੂਰ ਨੇ, ਜਿਹੜੇ ਆਪਣਿਆਂ ਦੇ ਕਹਿਣ 'ਤੇ ਘਰੇ ਨਾ ਦਵਾਈ ਖਾਂਦੇ ਆ ਨਾ ਆਖੇ ਲੱਗਦੇ ਆ, ਉਹ ਮੈਂਬਰਾਂ ਨੂੰ ਅਸੀਂ ਫਿਰ ਇੱਥੇ ਦਾਖਲ ਕਰ ਲੈਂਦੇ ਹਾਂ ਅਤੇ ਉਹਨਾਂ ਦਾ 15 ਦਿਨ, 20 ਦਿਨ, ਮਹੀਨਾ, 2 ਮਹੀਨੇ ਰੱਖ ਕੇ ਟਰੀਟਮੈਂਟ ਕਰਦੇ ਹਾਂ। ਜਦੋਂ ਉਹ ਆਪਣੀ ਸੋਝੀ 'ਚ ਆ ਜਾਂਦੇ ਨੇ, ਜਦੋਂ ਆਪਣੇ ਯੋਗ ਹੋ ਜਾਂਦੇ ਨੇ, ਫਿਰ ਉਦੋਂ ਛੁੱਟੀ ਕਰ ਦਈਦੀ ਆ ਉਹਨਾਂ ਦੀ। ਜਿਵੇਂ ਸਾਡੀ ਮਾਤਾ ਵੀ ਆਏ ਹੋਏ ਨੇ, ਮਾਤਾ ਜੀ ਦੇ ਵੀ ਹਸਬੈਂਡ ਦੀ ਵੀ ਡੈਥ ਹੋ ਗਈ ਸੀ, ਬੇਟੇ ਦੀ ਵੀ ਡੈਥ ਹੋ ਗਈ ਸੀ, ਦੋਨੋਂ ਲੱਤਾਂ ਵੀ ਮਾਤਾ ਦੀਆਂ ਹੈ ਨਹੀਂ ਗੀਆਂ। ਇਹ ਵੀ ਸਾਡੇ ਕੋਲ ਰਹਿੰਦੇ ਨੇ, ਆਏ ਨੇ ਪਰਸੋਂ ਚੌਥੇ ਹੀ। ਜਿਵੇਂ ਵੀਰਾ ਬਹੁਤ ਸਾਡੇ ਕੋਲੇ ਡਿਪਰੈਸ਼ਨ ਦੇ ਵਿੱਚ ਸੀ ਜਦੋਂ ਆਇਆ, ਅਤੇ ਇੱਦਾਂ ਹੀ ਇਹ ਮਾਂ ਆਪਣੇ ਪੁੱਤ ਨੂੰ ਲੈ ਕੇ ਆਈ ਹੋਈ ਆ। ਇਹ ਵੀ ਮਾਂ ਆਪਣੇ, ਸਤਿ ਸ਼੍ਰੀ ਅਕਾਲ। ਅਤੇ ਇੱਦਾਂ ਹੀ ਇਹ ਮਾਂ ਆਪਣੇ ਪੁੱਤ ਨੂੰ ਲੈ ਕੇ ਆਈ ਹੋਈ ਆ, ਬੈਠੀ ਆ। ਇਹ ਵੀ ਮਾਂ ਆਪਣੇ ਪੁੱਤ ਨੂੰ ਲੈ ਕੇ ਆਈ ਆ, ਜੀ ਤੋਂ ਬਹੁਤ ਹੀ ਔਖਾ ਸੀ ਇਹਨੂੰ ਸਾਂਭਣਾ ਘਰ ਦੇ ਵਿੱਚ।
ਨਹੀਂ ਬਈ, ਡਿੱਗਿਆ ਪਿਆ ਬਈ ਮਕਾਨ ਉਹੀ ਬਸ ਮੈਂ।
ਮਕਾਨ ਵੀ ਡਿੱਗਿਆ ਹੋਇਆ, ਛੱਤ ਵੀ ਹੈ ਨਹੀਂ ਸਿਰ 'ਤੇ, ਪੁੱਤ ਤੋਂ ਡਰ ਲੱਗਦਾ ਸੀ ਮਾਂ ਨੂੰ, ਇੰਨਾ ਅਗਰੈਸਿਵ ਹੋ ਜਾਂਦਾ ਸੀਗਾ।
ਹਾਂ। ਹਾਂ।
ਅਤੇ ਇੱਧਰ ਜਿਵੇਂ ਆ ਭੈਣ ਆ ਆਪਣੀ ਮਾਂ ਦੇ ਨਾਲ ਆਈ ਹੈ, ਭੈਣ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਈ ਸੀ ਮਾਤਾ। 11 ਸਾਲ ਹੋ ਗਏ ਘਰੇ ਸੰਗਲ ਲੱਗੇ ਨੂੰ ਇਸ ਭੈਣ ਨੂੰ। ਇੱਦਾਂ ਹੀ ਉਹ ਭੈਣ ਪਏ ਆ ਪਿੱਛੇ, ਉਹ ਮਾਂ ਪਿੱਛੇ ਬੈਠੀ ਆ, ਉਹ ਵੀ ਸੰਗਲ ਨਾਲ ਬੰਨੀ ਹੋਈ ਸੀਗੀ ਘਰੇ। ਬਾਪੂ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਈ ਆ ਇਹਦੀ ਧਰਮ ਪਤਨੀ। ਅਤੇ ਹੁਣ ਜਿਵੇਂ ਸ਼ਾਮ ਦਾ ਟਾਈਮ ਆ ਅਤੇ ਦਵਾਈਆਂ ਦਿੱਤੀਆਂ ਜਾ ਰਹੀਆਂ। ਹੁਣ ਇਹ ਸਾਰੇ ਮੈਂਬਰ ਆਪਣੇ ਆਪਣੇ ਕਾਰਡ ਹੱਥ 'ਚ ਫੜੇ ਹੋਏ ਆ। ਅੰਦਰ ਸਾਡੇ ਡਾਕਟਰ ਸਾਹਿਬਾਨ ਬੈਠੇ ਆ ਜਿਹੜੇ ਉਹ ਦਵਾਈਆਂ ਦਿੰਦੇ ਨੇ। ਅਤੇ ਸ਼ਾਮ ਦੇ ਟਾਈਮ ਹੁਣ ਦਵਾਈਆਂ ਛਕਣੀਆਂ। ਆਹ ਦਾਦੀ ਆਪਣੇ ਪੋਤੇ ਨੂੰ ਲੈ ਕੇ ਆਈ ਹੋਈ ਹੈ ਇੱਥੇ। ਇਹ ਟੈਂਪਰੇਰੀ ਵਾਰਡ ਦੇ ਵਿੱਚ ਅਸੀਂ ਸ਼ੈੱਡ ਪਾ ਕੇ ਮੈਂਬਰਾਂ ਨੂੰ ਰੱਖਿਆ। ਗਰਮੀ 'ਚ ਵੈਸੇ ਹੋ ਤਾਂ ਔਖਾ ਹੀ ਜਾਂਦਾ ਵਾ, ਪਰ waheguru ਦੀ ਕਿਰਪਾ ਜਿੰਨੀ ਕੁ ਸਾਨੂੰ ਮਹਾਰਾਜ ਨੇ ਡਿਊਟੀ ਲਾਈ ਹੈ ਕਿ ਉਨਾ ਕੁ ਅਸੀਂ ਨਿਭਾਈ ਤੁਰੇ ਜਾਂਦੇ ਹਾਂ ਜੀ। ਬਹੁਤ ਫਰਕ ਪੈਂਦਾ ਉਹਨਾਂ ਭੈਣਾਂ ਭਰਾਵਾਂ ਨੂੰ, ਬੱਚਿਆਂ ਨੂੰ। ਜਿਵੇਂ ਆਹ ਦੀਆ ਵਾ, ਮਾਂ ਦੇ ਸਿਰ 'ਤੇ ਸਿਰ ਮਾਰਦੀ, ਇੰਨੀ ਅਗਰੈਸਿਵ ਆ, ਇੰਨੀ ਅਪਸੈਟ ਆ। ਹੁਣ ਹੌਲੀ ਹੌਲੀ ਫਰਕ ਪੈ ਰਿਹਾ ਦਵਾਈਆਂ ਦੇ ਨਾਲ। ਅਤੇ ਇੱਦਾਂ ਹੀ ਇਹ ਭੈਣ ਆਪਣੇ ਹਸਬੈਂਡ ਨੂੰ ਲੈ ਕੇ ਆਈ ਹੋਈ ਆ, ਉਹ ਵੀ ਬਹੁਤ ਜ਼ਿਆਦਾ ਅਪਸੈਟ ਸੀ। ਇੱਦਾਂ ਉਹ ਵੀਰ ਜਿਹੜਾ ਪਿੱਛੇ ਬੈਠਾ, ਉਹ ਵੀ ਬੰਨਿਆ ਹੋਇਆ ਸੀ ਘਰ ਦੇ ਵਿੱਚ। ਇੱਦਾਂ ਦੇ ਸਾਡੇ ਇਹਨਾਂ ਸਾਰੇ ਮੈਂਬਰਾਂ ਨੂੰ ਗੁਰੂ ਕੇ ਲੰਗਰਾਂ ਦੇ ਰੂਪ ਵਿੱਚ ਜਦੋਂ ਪ੍ਰਸ਼ਾਦ ਰੂਪੀ ਦਵਾਈਆਂ ਛਕ ਕੇ ਆਰਾਮ ਮਿਲਦਾ, ਤੰਦਰੁਸਤ ਹੋ ਕੇ ਜਦੋਂ ਆਪਣੇ ਘਰਾਂ ਨੂੰ ਜਾਂਦੇ ਨੇ, ਤੇ ਹੋਰ ਅੱਗੋਂ ਬਹੁਤ ਸਾਰੇ ਭੈਣਾਂ ਭਰਾ, ਹੋਰ ਅੱਗੇ ਭੈਣ ਭਰਾਵਾਂ ਨੂੰ ਸੁਨੇਹਾ ਜਾਂਦਾ, ਫਿਰ ਉਹ ਇੱਥੇ ਪਹੁੰਚਦੇ ਨੇ। ਵੀਰਾ ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਆ ਹੁਣ? ਠੀਕ ਆ?
ਹਾਂਜੀ, ਫਿੱਟ ਹੁਣ।
ਬਸ ਠੀਕ ਆ। ਇਹ ਵੀਰੇ ਨੂੰ ਵੀ ਸੰਗਲ ਨਾਲ, ਰੱਸਿਆਂ ਨਾਲ ਇੱਦਾਂ ਬੰਨ੍ਹ ਕੇ ਮਾਂ ਭੈਣ ਲੈ ਕੇ ਆਈ ਸੀ, ਪਰ ਆ ਵੀਰਾ 4-5 ਦਿਨਾਂ 'ਚ ਸਾਡਾ ਸੁਰਿੰਦਰ ਬਾਈ ਠੀਕ ਹੋ ਚੱਲਿਆ ਹੈ ਨਾ।
ਹਾਂਜੀ।
ਸੁਰਿੰਦਰ ਬਾਈ ਠੀਕ ਆ?
ਹਾਂਜੀ, ਬਿਲਕੁਲ ਫਿੱਟ ਹੁਣ।
ਅਰਦਾਸ ਕਰਿਓ ਇਹਨਾਂ ਪਰਿਵਾਰਕ ਮੈਂਬਰਾਂ ਵਾਸਤੇ, ਮਹਾਰਾਜ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ।
ਇਹਨਾਂ ਦੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।